ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਣਕ ਦੀ ਆਪਾਂ ਬਿਜਾਈ ਕਰਦੇ ਪਏ ਆ ਤੇ ਬਿੰਦੂ ਦੇ ਨਾਲ ਡਿਊਟੀ ਲੱਗੀ ਆ ਆਪਣੀ। ਦੂਜੇ ਬੰਦੇ ਅੱਜ ਆਪਣਾ ਹੋਰ ਕੰਮਾਂ ਤੇ ਲੱਗੇ ਹੋਏ ਆ, ਇਸ ਕਰਕੇ ਆਪਣੀ ਡਿਊਟੀ ਲੱਗੀ ਆ ਬਿੰਦੂ ਨਾਲ ਕਣਕ ਬੀਜਣ ਦੀ। ਇਸ ਮੋਟਰ ਤੇ ਆਪਣੇ ਕਰੀਬ ਦਸ ਖੱਤੇ ਆ ਕਣਕ ਕਣਕ ਬੀਜਣ ਵਾਲੇ। ਸਵੇਰੇ ਆਉਂਦੇ ਹੋਏ ਵੀ ਆਪਾਂ ਥੋੜਾ ਲੇਟ ਹੋ ਗਏ ਸੀਗੇ ਤੇ ਆਉਂਦੇ ਹੀ ਹੱਲੇ ਪਹਿਲਾਂ ਹੀ ਗੇੜਾ ਲਾਇਆ ਸੀਗਾ ਤੇ ਉਹਦੇ ਨਾਲ ਕੀ ਹੋਇਆ, ਪਤਾ ਨਹੀਂ ਕਿੱਦਾਂ ਹੋਇਆ, ਜਿਹੜਾ ਸੇਫਟੀ ਬੋਲਟ ਹੁੰਦਾ ਉਹ ਟੁੱਟ ਗਿਆ ਸੀਗਾ। ਉਹ ਪਾ ਪੂ ਕੇ ਜਦੋਂ ਆਪਾਂ ਫਿਰ ਦੇਖਿਆ, ਟਰੈਕਟਰ ਅੱਜ ਕੋ ਆਪਣੇ ਕੋਲ ਇੱਕੋ ਹੀ ਆ ਮਹਿੰਦਰਾ ਜਿਹੜਾ ਆ, ਉਹਦੀਆਂ ਬ੍ਰੇਕਾਂ ਬਰੂਕਾਂ ਦਾ ਕੰਮ ਹੋਣਾ ਦਿੱਤਾ ਹੋਇਆ, ਐਕਸਲਾਂ ਦੇ ਸਾਈਜ਼ ਵਗੈਰਾ ਹੋਣੇ ਸੀਗੇ, ਇਸ ਕਰਕੇ ਉਹਨੂੰ ਟਾਈਮ ਲੱਗਣਾ ਸੀਗਾ। ਇਸ ਕਰਕੇ ਅੱਜ ਆਪਾਂ ਫਿਰ ਇੱਕੋ ਟਰੈਕਟਰ ਦੇ ਨਾਲ ਇੱਥੇ ਬੀਜਣ ਆਏ ਹੋਏ ਆ। ਬੀਜ ਤਾਂ ਇੱਕੋ ਨਾਲ ਹੋ ਜਾਂਦੀ ਆ, ਕਿਉਂਕਿ ਆਪਾਂ ਸਾਰੇ ਦਾ ਸਾਰਾ ਝੋਨਾ ਜਿੰਨਾ ਵੀ ਹਜੇ ਤੱਕ ਵਢਾਇਆ ਆ, ਆਪਾਂ SMS ਤੋਂ ਬਿਨਾਂ ਵਢਾਇਆ। ਇਸ ਕਰਕੇ ਇਹ ਪਰਾਲੀ ਦਾ ਆਪਾਂ ਕੀ ਕਰਦੇ ਆ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਹਾਂਜੀ, ਪਰਾਲੀ ਨੂੰ ਆਪਾਂ ਇਦਾਂ ਆਪਣੇ ਖੱਤਿਆਂ ਦੇ ਵਿੱਚ ਖਿਲਾਰ ਲਿਆ ਆ ਤੇ ਖਿਲਾਰਨ ਤੋਂ ਬਾਅਦ ਆਹ ਸੁਪਰ ਸੀਡਰ ਦੇ ਨਾਲ ਆਪਣਾ ਬੰਦਾ ਬੀਜੀ ਜਾਂਦਾ ਆ। ਥੋੜੇ ਗੇੜੇ ਮੈਂ ਲਾਏ ਆ, ਹੁਣ ਮੈਂ ਚਾਹ ਪੀਣ ਲੱਗ ਪਿਆ ਤੇ ਹੁਣ ਬਿੰਦੂ ਲੱਗਾ ਹੋਇਆ ਆ। ਤੇ ਇਹ ਪਰਾਲੀ ਆਪਾਂ ਖਿਲਾਰੀ ਕਾਹਦੇ ਨਾਲ ਆ, ਕਈ ਬੰਦੇ ਇਹ ਪੁੱਛਣ ਲੱਗ ਪੈਂਦੇ ਆ ਨਾ ਵੀ ਪਰਾਲੀ ਕਾਹਦੇ ਨਾਲ ਖਿਲਾਰਦੇ ਆ, ਉਹ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਪਹਿਲਾਂ ਖੱਤੇ ਇਦਾਂ ਦੇ ਬਣਦੇ ਆ। ਆਹ ਦੇਖੋ, ਇਦਾਂ ਪਰਾਲੀ ਪਰੂਲੀ ਵਿੱਚੇ ਸਾਰਾ ਕੁਝ ਹੋਈ ਜਾਂਦਾ ਆ। ਆਹ ਉਹ ਜੰਤਰ ਆ ਆਪਣਾ, ਇਹ ਜੰਤਰ ਆ ਜਿਹਦੇ ਨਾਲ ਆਪਾਂ ਪਰਾਲੀ ਖਿਲਾਰਦੇ ਆ। ਟੋਟਲ ਜੇ ਗੱਲ ਕਰੀਏ ਇਹਨੂੰ ਆਪਾਂ ਸਿਰਫ ਜਿਹੜੀ ਫੱਟੀ ਆ ਉਹ ਜੀਟਰ ਟਰੈਕਟਰ ਦੀ ਆ ਤੇ ਉਹਦੇ ਉੱਪਰ ਦੋ ਸੌ ਨੌਂ ਦਾ ਬੈਰਿੰਗ ਆਪਾਂ ਕੱਸ ਦਿੱਤਾ ਸੀਗਾ ਪਿਛਲੇ ਸਾਲ। ਨਾਲ ਸ਼ਾਫਟ ਇੱਕ ਆਪਣੇ ਕੋਲ ਪੁਰਾਣੀ ਪਈ ਸੀਗੀ, ਉਹਦੇ ਮਗਰ ਆਹ ਸਰੀਆ ਲਵਾਤਾ। ਸਰੀਆ ਥੋੜਾ ਛੋਟਾ ਲੱਗ ਗਿਆ ਸੀਗਾ ਤਾਂ ਆਪਾਂ ਨਾਲ ਐਂਗਲ ਲਵਾ ਕੇ ਵਧਾਤਾ ਉਹਨੂੰ। ਤੇ ਮੋਹਰੇ ਆਹ ਇੱਕ ਜੋਕ ਲੈ ਕੇ ਤੇ ਉਹਦੇ ਵਿੱਚ ਕ੍ਰੋਸ ਪਾਤਾ। ਆਪਾਂ ਮਤਲਬ ਬਾਹਲਾ ਖਰਚਾ ਨਹੀਂ ਕੀਤਾ। ਮੈਨੂੰ ਉਮੀਦ ਆ ਵੀ ਇਹ ਵੱਧ ਤੋਂ ਵੱਧ ਬੈਰਿੰਗ, ਕ੍ਰੋਸ ਤੇ ਜੋਕ, ਇਹ ਸਮਾਨ ਆਪਣਾ ਮਤਲਬ ਇਹ ਦੁਕਾਨ ਤੋਂ ਲਿਆਂਦਾ ਸੀਗਾ। ਬਾਕੀ ਆ ਸ਼ਾਫਟ ਤਾਂ ਆਪਣੇ ਘਰੇ ਪਈ ਸੀ, ਇਹ ਤੇ ਕਿਲੋਆਂ ਦੇ ਹਿਸਾਬ ਨਾਲ ਕਬਾੜੀਆਂ ਨੇ ਲੈਣੀ ਹੁੰਦੀ ਆ ਨਾ, ਆਪਾਂ ਇੱਧਰ ਵਰਤ ਲਈ। ਵੱਧ ਤੋਂ ਵੱਧ ਇਹ ਪੰਦਰਾਂ ਅਠਾਰਾਂ ਸੌ ਦਾ ਸਮਾਨ ਇਹਨੂੰ ਲੱਗਾ ਹੋਇਆ। ਬਾਕੀ ਕੁਛ ਆਪਣੀ ਮਿਹਨਤ ਲੱਗੀ ਹੋਈ ਆ, ਜਿੱਦਾਂ ਆਹ ਬਿਲਡਿੰਗ ਬੁਲਡਿੰਗ ਮਗਰ ਆਪਾਂ ਆਪ ਹੀ ਕਰ ਲਈਦੀ ਆ। ਹੁਣ ਆਪਣਾ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੇ ਖੇਤ, ਮਤਲਬ ਇਹ ਸਿੱਧਾ ਬੀਜਣ ਦੇ ਨਾਲ ਕਿੰਨ ਕਿੱਦਾਂ ਦੇ ਬਣਦੇ ਆ। ਹਾਂਜੀ, ਆਹ ਦੇਖੋ, ਐਦਾਂ ਕਰੀ ਸਫਾਈ ਮਤਲਬ ਆਉਂਦੀ ਆ ਸਿੱਧੀ ਪਰਾਲੀ ਨਾਲ। SMS ਨਾਲ ਥੋੜਾ ਪਰਾਲੀ ਬਰੀਕ ਹੋ ਜਾਂਦੀ ਆ। ਤੇ ਬਾਕੀ ਜੇ ਆਪਾਂ ਗੱਲ ਕਰੀਏ, ਖੱਤੇ ਇਹਦੇ ਨਾਲ ਵੀ ਮਾੜੇ ਨਹੀਂ ਬਣਦੇ ਹੈਗੇ। ਪਿਛਲੇ ਸਾਲ ਵੀ ਆਪਾਂ ਤਕਰੀਬਨ ਸਾਰੇ ਹੀ ਖੱਤੇ ਇਦਾਂ ਹੀ ਬੀਜੇ ਸੀਗੇ ਔਰ ਸਾਰੇ ਬਹੁਤ ਵਧੀਆ ਜੰਮੇ ਸੀਗੇ ਤੇ ਕਣਕ ਦਾ ਝਾੜ ਵੀ ਸੋਹਣਾ ਨਿਕਲ ਗਿਆ ਸੀਗਾ।
ਬਾਕੀ ਟਰੈਕਟਰ ਦਾ ਜੇ ਗੱਲ ਕਰੀਏ, ਟਰੈਕਟਰ ਆਪਣਾ ਆਪਾਂ ਪਹਿਲੇ ਗੇਅਰ ਦੇ ਵਿੱਚ ਹੀ ਕਣਕ ਬੀਜਦੇ ਆ। ਇਸੇ ਸਾਲ ਘੱਟੋ ਘੱਟ ਆਪਾਂ ਸੱਤਰ ਪਝੱਤਰ ਖੱਤੇ ਮੁੱਲ ਵੀ ਬੀਜ ਦਿੱਤੇ ਆ ਤੇ ਤਕਰੀਬਨ ਸਾਰੇ ਪਾਸੇ ਆਪਾਂ ਨੂੰ ਸ਼ਾਬਾਸ਼ ਹੀ ਮਿਲੀ ਆ। ਅਗਲਾ ਇਹ ਕਹਿੰਦਾ ਵੀ ਖੱਤੇ ਬਹੁਤ ਵਧੀਆ ਬਣਾਏ ਆ, ਕਿਉਂਕਿ ਜਦ ਆਪਾਂ ਦੂਸਰਾ ਗੇਅਰ ਹੀ ਨਹੀਂ ਲਾਉਣਾ ਤੇ ਖੱਤਾ ਤਾਂ ਆਪਣੇ ਆਪ ਹੀ ਬਣਨਾ ਆ, ਹਨਾ। ਗਿੱਲ ਵੀ ਆ, ਦੇਖ ਲਓ, ਗਿੱਲ ਵੀ ਕਾਫੀ ਹੈਗੀ ਆ। ਜੇ ਹੁਣ ਆਪਾਂ ਦੂਜੇ ਗੇਅਰ 'ਚ ਭਜਾਉਣ ਦੀ ਕੋਸ਼ਿਸ਼ ਕਰਾਂਗੇ, ਫੇਰ ਖੱਤਾ ਨਹੀਂ ਬਣਦਾ ਹੁੰਦਾ। ਮੁੱਲ ਬੀਜੀ ਆ ਕਣਕ, ਅਗਲੇ ਨੂੰ ਪਹਿਲਾਂ ਦੱਸ ਦਿੱਤਾ ਵੀ ਨਾ ਤਾਂ ਤੂੰ ਤਵੀਆਂ ਨਾਲ ਵਾਹੀਂ ਮੋਹਰੇ, ਕੋਈ ਲੋੜ ਨਹੀਂ ਹੈਗੀ। ਜਿਹੜਾ ਤਵੀਆਂ ਨਾਲ ਵਹਾਈ ਤੇ ਪੰਜ ਛੇ ਲੀਟਰ ਤੇਲ ਤੂੰ ਘੱਟੋ ਘੱਟ ਖਰਚਣਾ, ਨਾਲੇ ਆਪਣੀ ਮਿਹਨਤ ਲਾਉਣੀ ਆ, ਉਹੀ ਦੋ ਸੌ ਸਾਨੂੰ ਵੱਧ ਦੇ ਦੇਵੀਂ। ਤੇ ਆਪਾਂ ਪੰਜ ਪੰਜ ਸੱਤ ਖੱਤੇ ਕੱਲ ਆਪਣੇ ਪਹਿਲਾਂ ਬੀਜ ਹੋਏ ਆ, ਬਾਕੀ ਦਸ ਕੁ ਅੱਜ ਆਪਾਂ ਇੱਥੇ ਕੱਢ ਜਾਣੇ ਆ। ਜੇ ਦਸਾਂ ਵਿੱਚੋਂ ਦੋ ਚਾਰ ਰਹਿ ਜਾਣਗੇ, ਕੱਲ ਨੂੰ ਕੱਢ ਦੇਵਾਂਗੇ। ਤੇ ਹੁਣ ਆਪਾਂ ਪੰਜ ਚਾਰ ਦਿਨ ਮਤਲਬ ਕਣਕ ਬੀਜਣ ਤੇ ਹੀ ਆ। ਕੱਲ ਨੂੰ ਆਪਾਂ ਕੁਛ ਝੋਨਾ ਵੱਢਣ ਵਾਲਾ ਰਹਿੰਦਾ ਆਪਣਾ, ਉਹ ਵੱਢਾਂਗੇ। ਤੇ ਬਾਕੀ ਕੰਮ ਮੁੱਲ ਜਿੰਨਾ ਮਰਜ਼ੀ ਕਰ ਲਓ, ਕਰਨ ਵਾਲਾ ਬੰਦਾ ਚਾਹੀਦਾ, ਘਾਟੇ ਤੇ ਨਾ ਕਰੋ। ਹੁਣ ਜਿੱਦਾਂ ਪਰਸੋਂ ਚੌਥ ਜਿਹੇ ਅਸੀਂ ਹੈਗੇ ਵੀ ਵਿਹਲੇ ਸੀਗੇ, ਮਤਲਬ ਇੱਕ ਦੋ ਦਿਨ ਸਾਡੇ, ਡੇਢ ਕੁ ਦਿਨ ਸਾਡੇ ਕੋਲ ਵਿਹਲਾ ਸੀਗਾ, ਅਸੀਂ ਕੱਢ ਸਕਦੇ ਸੀ ਉਹ ਬੰਦੇ ਦੇ ਖੱਤੇ। ਬਾਈ ਤੇਈ ਖੱਤੇ ਬੰਦਾ ਕਹਿੰਦਾ ਸੀਗਾ, ਆਪਾਂ ਕਿਹਾ ਕੋਈ ਨਾ ਕੱਢ ਦਾਂਗੇ। ਉਹਨੇ ਆਪਣਾ, ਆਪਾਂ ਉੱਥੇ ਸੜਕ ਤੇ ਬੀਜਦੇ ਸੀਗੇ, ਬੀਜਦੇ ਬੀਜਦੇ ਦੇਖਿਆ ਵੀ ਹਾਂ ਵੀ ਵਧੀਆ ਤਰ੍ਹਾਂ ਬੀਜਦੇ ਆ, ਤੇ ਉਹਨੇ ਆਪਾਂ ਨੂੰ ਮਤਲਬ ਗੱਲ ਕਰਨ ਲੱਗ ਪਿਆ, ਕਹਿੰਦਾ ਕਹਿੰਦਾ ਮੇਰੀ ਵੀ ਬੀਜ ਦਿਓ, ਅਸੀਂ ਕਿਹਾ ਬੀਜ ਦੇਵਾਂਗੇ। ਤੇ ਰੇਟ ਉਹ ਪਤਾ ਦਵੇ, ਮਤਲਬ ਕੰਮ ਕਰਨ ਵਾਲੇ ਬੰਦੇ ਨੇ ਤਾਂ ਕੰਮ ਹੀ ਕਰਨਾ। ਤੇ ਆਪਾਂ ਵੀ ਸੋਚਿਆ ਵੀ ਚੱਲ ਬਾਈ ਤੇਈ ਖੱਤੇ ਜੇ ਮਿਲਦੇ ਆ, ਘੱਟੋ ਘੱਟ ਵੀ ਜੇ ਗੱਲ ਕਰੀਏ ਪੰਜਾਹ ਹਜ਼ਾਰ ਦੇ ਲਗਭਗ ਕੰਮ ਹੈਗਾ ਆ, ਤੇ ਪੰਜਾਹ ਹਜ਼ਾਰ ਦੇ ਵਿੱਚੋਂ ਵੀ ਅੱਧ ਕੁ ਤਾਂ ਐਵੇਂ ਕਹੀਏ ਬਚਦਾ ਹੀ ਆ, ਸਿੱਧੀ ਜੀ ਗੱਲ ਆ। ਪਰ ਉਹ ਬੰਦਾ ਆਪਾਂ ਨੂੰ ਕਹਿੰਦਾ ਕਹਿੰਦਾ ਮੈਂ ਅਠਾਰਾਂ ਸੌ ਨੂੰ ਵਜਾਉਣੀ ਆ। ਅਸੀਂ ਕਿਹਾ ਭਾਜੀ ਵੀ ਅਠਾਰਾਂ ਸੌ ਤਾਂ ਬਹੁਤ ਘੱਟ ਆ, ਹਨਾ। ਤੇ ਲੈ ਕਹਿੰਦਾ ਤੁਸੀਂ ਨਾ ਬੀਜੂਗੇ ਤਾਂ ਹੋਰ ਕੋਈ ਬੀਜ ਦੂਗਾ, ਅਠਾਰਾਂ ਸੌ ਰੁਪਇਆ ਦੇਣਾ ਮੈਂ। ਹੁਣ ਇਹ ਨਹੀਂ ਪਤਾ ਜਿਹੜਾ ਹੋਰ ਬੰਦਾ ਬੀਜਿਆ ਉਹ ਵੀ ਅਠਾਰਾਂ ਸੌ ਨੂੰ ਬੀਜ ਗਿਆ, ਆਪਾਂ ਤਾਂ ਅਠਾਰਾਂ ਸੌ ਨੂੰ ਬੀਜੀ ਨਹੀਂ ਹੈਗੀ, ਹਨਾ। ਜਾਣੀ SMS ਨਾਲ ਵੱਢਿਆ ਹੋਵੇ ਮੁੱਢਾ ਨਾ ਪਰਾਲੀ ਦੇ ਵਿੱਚ, ਜੇ ਕਹੀਏ ਕਈ ਬੰਦੇ ਦੋ ਹਜ਼ਾਰ ਨੂੰ ਬੀਜਦੇ ਆ, ਦੋ ਹਜ਼ਾਰ ਤਾਂ ਬਹੁਤ ਘੱਟ ਆ। ਦੋ ਹਜ਼ਾਰ ਰੁਪਈਆ ਜੇ ਮੁੱਢਾਂ ਵਿੱਚ ਪਰਾਲੀ ਵਿੱਚ ਆਪਾਂ ਬੀਜਣਾ ਆ, ਬਹੁਤ ਘੱਟ ਆ। ਹੁਣ ਟਰੈਕਟਰ ਦੀ ਢਾਂ ਨਿਕਲਦੀ ਆ, ਐਡਾ ਟਰੈਕਟਰ ਆ, ਮਗਰ ਇਹ ਸੁਪਰ ਸੀਡਰ ਚੱਲਦਾ, ਫਿਰ ਕ੍ਰੋਸ ਕਰੂਸ ਸਾਰਾ ਕੁਛ ਹਨਾ, ਤੇ ਚੌਵੀ ਪੱਚੀ ਸੌ ਰੁਪਈਆ ਮੰਨ ਲਓ ਮੁੱਢਾਂ ਵਿੱਚ ਇਹਦੀ ਬਿਜਾਈ ਦਾ ਚਾਹੀਦਾ ਆ।
ਹੁਣ ਕਈ ਬੰਦੇ ਇਹੋ ਜਿਹੇ ਆ, ਉਹ ਕਹਿੰਦੇ ਜੀ ਅਸੀਂ ਦੇਣੇ ਦੋ ਹਜ਼ਾਰ ਆ, ਪਰ ਉਹ ਮੋਹਰੇ ਤਵੀਆਂ ਦੀ ਦੋੜ ਤਵੀਆਂ ਦੀ ਦੋਹਰ ਮੋਹਰੇ ਪਾ ਲੈਂਦੇ ਆ, ਕਹਿੰਦੇ ਅਸੀਂ ਜੇ ਮੋਹਰੇ ਤਵੀਆਂ ਨਾਲ ਦੋ ਵਾਰੀ ਵਾਹ ਦਿੰਦੇ ਆ ਤੇ ਦੋ ਹਜ਼ਾਰ ਰੁਪਇਆ ਦੇਣਾ। ਉਹਨਾਂ ਨੂੰ ਪੁੱਛਣ ਵਾਲਾ ਕੋਈ ਬੰਦਾ ਹੋਵੇ, ਤਵੀਆਂ ਦੀ ਦੋਹਰ ਕਿਤੇ ਪੰਜ ਸੌ ਤੋਂ ਘੱਟ ਉੱਥੇ ਪੈ ਜਾਂਦੀ ਆ, ਹੈਨਾ? ਆਪੋ ਆਪਣੇ ਹਰੇਕ ਬੰਦੇ ਦਾ ਮਤਲਬ ਮੈਂ ਸਾ ਦੇਖਿਆ ਹਿਸਾਬ ਕਿਤਾਬ ਆ, ਆਪੋ ਆਪਣੀ ਥਿਉਰੀ ਆ। ਤੇ ਜਦ ਆਪਾਂ ਮਤਲਬ ਬਿਨਾਂ ਤਵੀਆਂ ਨਾਲ ਵਾਹੇ ਅਗਲੇ ਨੂੰ ਐਨ ਵਧੀਆ ਤਰੀਕੇ ਦਾ ਖੱਤਾ ਬਣਾ ਕੇ ਦਿੰਨੇ ਆ, ਅਗਲਾ ਪੱਚੀ ਸੌ ਰੁਪਇਆ ਦਵੇ, ਨਾਲੇ ਤਾਂ ਅਗਲੇ ਨੂੰ ਤਵੀਆਂ ਨਹੀਂ ਘਸਾਉਣੀਆਂ ਪਈਆਂ, ਨਾਲੇ ਅਗਲੇ ਨੂੰ ਕੋਈ ਮਤਲਬ ਜੇ ਅਗਲੇ ਕੋਈ ਬੰਦਾ ਹੈਗਾ ਤਾਂ ਠੀਕ ਹੈ, ਨਹੀਂ ਤਾਂ ਬੰਦਾ ਵੀ ਮੁੱਲ ਲੈ ਕੇ ਦਿਹਾੜੀ ਤੇ ਲੈ ਕੇ ਅਗਲਾ ਲੱਗੂਗਾ ਨਾ। ਤੇ ਚਲੋ ਬਾਕੀ ਆਪਾਂ ਨੂੰ ਕੋਈ ਏਡਾ ਲਾਲਚ ਵੀ ਹੈ ਨਹੀਂਗਾ। ਪਿਛਲੇ ਸਾਲ ਆਪਾਂ ਕੋਈ ਖੱਤਾ ਵੀ ਨਹੀਂ ਬੀਜਿਆ ਸੀਗਾ, ਪਹਿਲੇ ਸਾਲ ਸੁਪਰ ਸੀਡਰ ਲਿਆਂਦਾ ਸੀਗਾ। ਇਸੇ ਸਾਲ ਜ਼ਰੂਰ ਆਪਾਂ ਸੱਤਰ ਕੁ ਖੱਤਿਆਂ ਦੇ ਕਰੀਬ ਆਪਾਂ ਬੀਜ ਦਿੱਤੇ ਆ ਤੇ ਕੁਛ ਖੱਤੇ ਆਪਣੇ ਹਲੇ ਰੌਣੀ ਕੀਤੇ ਹੋਏ ਆ ਬੰਦੇ ਨੇ ਤੇ ਉਹ ਬੀਜਣੇ ਆ। ਬਾਕੀ ਕੱਲ ਆਪਣਾ ਡਰੋਨ ਜਿਹੜਾ ਸੀਗਾ ਉਹ ਐਸਾ ਉੱਡਿਆ, ਹੱਥ ਹੀ ਨਹੀਂ ਆਇਆ। ਤੇ ਮਤਲਬ ਆਪਾਂ ਨੂੰ ਥੋੜਾ ਜਿਹਾ ਮਤਲਬ ਪਹਿਲਾਂ ਇਦਾਂ ਦਾ ਹੈ ਨਹੀਂ ਸੀਗਾ, ਹੁਣ ਮਤਲਬ ਜਿੱਦਾਂ ਵੀਡੀਓ ਵਗੈਰਾ ਆਪਣੀਆਂ ਚੱਲਦੀਆਂ ਆ ਤੇ ਆਪਾਂ ਨੂੰ ਇਦਾਂ ਹੁੰਦਾ ਵੀ ਵਧੀਆ ਤਰੀਕੇ ਨਾਲ ਬਣਾਈਏ। ਜਿੱਦਾਂ ਮੇਰੇ ਕੋਲ ਆਈਫੋਨ ਵਗੈਰਾ ਤਾਂ ਹੈ ਨਹੀਂਗਾ, ਸੈਮਸੰਗ ਦਾ ਫੋਨ ਆ, ਉਹਦੇ ਨਾਲ ਹੀ ਵੀਡੀਓ ਬਣਾਉਣਾ ਹੁੰਦਾ। ਕੰਟੈਂਟ ਵਿੱਚ ਦਮ ਹੋਣਾ ਚਾਹੀਦਾ, ਸੈਮਸੰਗ ਤੇ ਹੀ ਵਾਇਰਲ ਹੋ ਜਾਂਦੀਆਂ ਵੀਡੀਓ, ਕੋਈ ਏਡਾ ਚੱਕਰ ਨਹੀਂ ਹੈਗਾ। ਤੇ ਗਿੰਬਲ ਮੈਂ ਜ਼ਰੂਰ ਲਿਆਂਦੀ ਹੋਈ ਆ, ਮੈਂ ਜਿਹੜਾ ਸ਼ੂਟ ਕਰਦਾ ਪਿਆ ਗਿੰਬਲ ਨਾਲ ਹੀ ਕਰਦਾ ਪਿਆ, ਉਹਨਾਂ ਸ਼ੂਟ ਬਹੁਤ ਵਧੀਆ ਹੁੰਦਾ, ਵੀਡੀਓ ਸ਼ੇਕ ਵਗੈਰਾ ਨਹੀਂ ਹੁੰਦੀ ਹੈਗੀ। ਡਰੋਨ ਇਸ ਕਰਕੇ ਲਿਆਂਦਾ ਸੀ ਵੀ ਮੈਨੂੰ ਇਦਾਂ ਸੀ ਵੀ ਹਾਂ ਅੱਜ ਕਣਕ ਬੀਜਣੀ ਆ ਜਾਂ ਝੋਨਾ ਵੱਢਣਾ, ਡਰੋਨ ਉਡਾਵਾਂਗੇ ਉੱਪਰੋਂ ਐਨ ਵਧੀਆ ਤਰੀਕੇ ਨਾਲ ਵਿਊ ਲਵਾਂਗੇ, ਪਰ ਉਹ ਅਰਮਾਨ ਦਿਲ 'ਚ ਰਹਿ ਗਿਆ। ਚਲੋ ਬਾਕੀ ਸਸਤੇ ਡਰੋਨ ਮੰਗਾਉਣੇ ਨਹੀਂ ਚਾਹੀਦੇ, ਚਲੋ ਆਪਾਂ ਮੰਗਾ ਕੇ ਦੇਖ ਲਿਆ, ਕੋਈ ਚੱਕਰ ਨਹੀਂਗਾ। ਤੇ ਹੁਣ ਜੇ ਰੱਬ ਮਿਹਰ ਕਰੂਗਾ ਹੋਰ ਤੇ ਫਿਰ ਵਧੀਆ ਡਰੋਨ ਇੱਕ ਵਾਰੀ ਲਿਆਵਾਂਗੇ। ਤਾਂ ਮਗਰ ਆਪਣਾ ਟਰੈਕਟਰ ਇਧਰ ਨੂੰ ਗੇੜੇ ਕੱਢੀ ਜਾਂਦਾ, ਤਿੰਨਾਂ ਖੇਤਾਂ ਦੀ ਲੰਬਾਈ ਤੇ ਬੀਜਦੇ ਪਏ ਆ, ਸਿਰੇ ਤੋਂ ਸਿਰੇ ਗੇੜਾ ਮਸਾਂ ਹੀ ਆਉਂਦਾ ਮੈਨੂੰ, ਮੈਂ ਕਾਫੀ ਟਾਈਮ ਲੱਗ ਜਾਂਦਾ ਗੇੜਾ ਆਉਂਦੇ ਆਉਂਦੇ। ਬਾਕੀ ਸੁਪਰ ਸੀਡਰ ਤੇ ਕਣਕ ਬੀਜਣ ਵਾਸਤੇ ਹੌਸਲੇ ਵਾਲਾ ਬੰਦਾ ਚਾਹੀਦਾ, ਐਦਾਂ ਨਹੀਂ ਹੈਗਾ ਵੀ ਕਦੀ ਖੜ ਗਿਆ ਕਦੀ ਰੁਕ ਗਿਆ, ਨਾ, ਇੱਕ ਵਾਰੀ ਲੱਗ ਗਿਆ ਤੇ ਲੱਗ ਗਿਆ। ਬਾਕੀ ਕਿਹੜਾ ਕਿਹੜਾ ਬੰਦੇ ਨੇ ਕਣਕ ਬੀਜ ਲਈ ਆ, ਕਿਹੜੇ ਕਿਹੜੇ ਨੇ ਨਹੀਂ ਬੀਜੀ, ਕਮੈਂਟ ਕਰੋ। ਕਿਹੜਾ ਬੀਜ ਤੁਸੀਂ ਬੀਜਿਆ ਉਹਦੇ ਬਾਰੇ ਜ਼ਰੂਰ ਦੱਸੋ। ਆਪਾਂ ਤਿੰਨ ਸੌ ਸਤਾਈ ਵੀ ਬੀਜਿਆ ਆ, ਇਹ ਆਹ ਨਵੰਬਰ ਦੇ ਵਿੱਚ ਆਪਾਂ ਬੀਜਣੀ ਸ਼ੁਰੂ ਕੀਤੀ ਆ ਕਣਕ। ਬੀਜਣ ਨੂੰ ਤਾਂ ਅਕਤੂਬਰ ਦੇ ਐਂਡ ਦੇ ਵਿੱਚ ਵੀ ਇੱਕ ਦੋ ਦਿਨ ਆਪਾਂ ਲਾ ਸਕਦੇ ਸੀ, ਪਰ ਆਪਾਂ ਆਪ ਹੀ ਨਹੀਂ ਬੀਜੀ। ਆਪਾਂ ਬੀਜੀ ਆ ਨਵੰਬਰ ਦੇ ਮਤਲਬ ਨਵੰਬਰ ਨਵੰਬਰ ਦੇ ਨਵੰਬਰ ਦੇ ਵੀਹ ਤਰੀਕ ਤੱਕ ਆਪਾਂ ਬੀਜ ਦੇਣੀ ਕਣਕ ਜਿਹੜੀ ਹੈਗੀ ਆ। ਤਿੰਨ ਸੌ ਸਤਾਈ ਵੀ ਆਪਾਂ ਬੀਜਦੇ ਆ। ਤੇ ਤਿੰਨ ਸੌ ਸਤਾਈ ਦੇ ਬਾਰੇ ਵੀ ਪਤਾ ਮੈਨੂੰ ਮਤਲਬ ਸੋਸ਼ਲ ਮੀਡੀਆ ਤੇ ਲੱਗਾ ਸੀ, ਪਿਛਲੇ ਸਾਲ ਮੈਂ ਵੀਡੀਓ ਪਾਈ ਸੀ ਵੀ ਕਿਹੜਾ ਬੀਜ ਵਧੀਆ ਨਿਕਲਿਆ। ਤਿੰਨ ਸੌ ਸਤਾਈ ਦੇ ਰਿਵਿਊ ਬਹੁਤ ਵਧੀਆ ਸੀਗੇ, ਉਹਦੇ ਬਾਰੇ ਕਮੈਂਟ ਜ਼ਿਆਦੇ ਆਏ ਸੀਗੇ।
ਤੇ ਆਪਣੇ ਘਰੇ ਜਿਹੜਾ ਢੋਲ ਵਿੱਚ ਆਪਾਂ ਰੱਖਿਆ ਹੋਇਆ, ਡਰਮ ਦੇ ਵਿੱਚ ਬੀਜ ਰੱਖਿਆ ਹੈਗਾ, ਉਹ ਹੈਗਾ ਦੋ ਸੌ ਬਾਈ। ਉਹਦਾ ਝਾੜ ਵੀ ਸੋਹਣਾ ਸੀਗਾ। ਉਹਦੇ ਵੀ ਅੱਧੇ ਕੁ ਖੱਤੇ, ਮਤਲਬ ਅੱਧੇ ਕੁ ਖੱਤੇ ਉਹਦੇ ਲਾ ਲਵਾਂਗੇ, ਕੁਛ ਤਿੰਨ ਸੌ ਸਤਾਈ ਦੇ ਲਾਵਾਂਗੇ, ਕੁਛ ਹੋਰ ਦੇਖ ਲਾਂਗੇ ਕੋਈ ਨਾ ਕੋਈ। ਤੇ ਕਿਹੜੇ ਕਿਹੜੇ ਵੀਰ ਨੇ ਕਿਹੜਾ ਕਿਹੜਾ ਮਤਲਬ ਬੀ ਬੀਜਿਆ, ਕਮੈਂਟ ਕਰੋ। ਇੱਕ ਆਪਾਂ ਸੈਲਫ ਬਾਰੇ ਵੀਡੀਓ ਪਾਈ ਸੀਗੀ, ਆਪਾਂ ਤਾਂ ਉਹਦੇ ਬਾਰੇ ਜਾਣਕਾਰੀ ਦਿੱਤੀ ਸੀਗੀ। ਤੇ ਸੋਸ਼ਲ ਮੀਡੀਆ ਤੇ ਨਾ ਕਈ ਵਾਰ ਨੈਗੇਟਿਵ ਕਮੈਂਟਾਂ ਤੋਂ ਆਪਾਂ ਐਵੇਂ ਚੱਲਣ ਲੱਗ ਪੈਂਦੇ ਆ ਵੀ ਯਾਰ ਨੈਗੇਟਿਵ ਕਮੈਂਟ ਕਰ ਦਿੱਤਾ। ਕਈ ਬੰਦੇ ਪੋਜ਼ਿਟਿਵ ਵੀ ਬਹੁਤ ਹੁੰਦੇ ਆ। ਅੱਜ ਦਾ ਮੈਂ ਉਹ ਵੀਡੀਓ ਪਾਈ ਸੀਗੀ ਸੈਲਫ ਦੇ ਬਾਰੇ, ਦੱਸਿਆ ਸੀ ਵੀ ਕਿੰਨੇ ਦੀ ਆ, ਤੇ ਮੈਨੂੰ ਤਿੰਨ ਚਾਰ ਬੰਦਿਆਂ ਦੇ ਫੋਨ ਆਏ। ਕਈਆਂ ਨੂੰ ਲੱਗਿਆ ਵੀ ਸ਼ਾਇਦ ਇਹ ਦੁਕਾਨ ਵਾਲਾ ਹੋਊਗਾ ਜਾਂ ਕੁਛ ਇਦਾਂ। ਪੁੱਛਿਆ ਉਹਨਾਂ ਨੇ ਕਿੰਨੇ ਦੀ ਮਿਲਦੀ ਆ। ਇੱਕ ਬੰਦਾ ਕਹਿੰਦਾ ਜੀ ਮੈਂ ਹੁਸ਼ਿਆਰਪੁਰ ਤੋਂ ਬੋਲਦਾ, ਹੁਸ਼ਿਆਰਪੁਰ ਦੇ ਵਿੱਚ ਪੈਂਹਠ ਸੌ ਦੀ ਮਿਲਦੀ ਉਹ ਸੈਲਫ। ਮੈਂ ਕਿਹਾ ਭਰਾਵਾ ਜਲੰਧਰੋਂ ਪੰਜ ਹਜ਼ਾਰ ਦੀ ਮਿਲਦੀ ਆ, ਜਦੋਂ ਮਰਜ਼ੀ ਆਣ ਕੇ ਲੈ ਜਾਵੀਂ। ਏਦਾਂ ਆ, ਕਈਆਂ ਨੂੰ ਆਪਣੀ ਵੀਡੀਓ ਦੇਖ ਕੇ ਕੋਈ ਚੰਗੀ ਚੀਜ਼ ਵੀ ਦੇਖਣ, ਸੁਣਨੇ ਨੂੰ, ਦੇਖਣੇ ਨੂੰ, ਸਮਝਣੇ ਨੂੰ ਮਿਲ ਜਾਂਦੀ ਆ। ਤੇ ਬਾਕੀ ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਵਾਸਤੇ। ਆ ਪਹਿਲੀ ਵਾਰੀ ਮੈਂ ਥੋੜੀ ਲੌਂਗ ਵੀਡੀਓ ਬਣਾਈ ਆ। ਦੇਖਦੇ ਆ ਇਹਦਾ ਕਮੈਂਟ, ਮਤਲਬ ਕੀ ਕਹਿੰਦੇ ਹੁੰਦੇ ਆ, ਰਿਵਿਊ ਕਿੱਦਾਂ ਦਾ ਆ, ਫਿਰ ਆਪਾਂ ਬਲੌਗ ਵਗੈਰਾ ਪਾਇਆ ਕਰਾਂਗੇ। ਵੀਡੀਓ ਦੇਖਣ ਵਾਸਤੇ ਧੰਨਵਾਦ ਜੀ। ਅੱਗੇ ਸ਼ੇਅਰ ਕਰ ਦਿਆ ਕਰੋ, ਫੋਲੋ ਕਰ ਦਿਆ ਕਰੋ। Thank you ਸਾਰਿਆਂ ਦਾ।